ਟੇਬਲ ਤੇ ਬਹਿ ਕੇ ਆ ਕੇ ਗੱਲ ਕਰੋ ਤੁਸੀਂ।
ਪੈਸਾ ਮਿਲਿਆ ਕੋਈ ਸਾਨੂੰ?
ਇਹ ਲੋਕਾਂ ਦੀ ਮਜਬੂਰੀ ਐਸਪੀ ਸਾਹਿਬ ਕਿੰਨੇ ਸਮਝਣੀ ਆ?
ਪੈਸਾ ਨਹੀਂ ਨਾ ਮਿਲਿਆ ਕੋਈ।
ਪੈਸਾ ਨਹੀਂ ਮਿਲਿਆ।
ਪੈਸੇ ਦੋਗੇ ਨਾ, ਕਿੱਦਾਂ ਆਪਾਂ ਖੋਲਾਂਗੇ ਜ਼ਮੀਨ?
ਪਿੰਡੇ ਕਰਾਵਣਾ
ਟੇਬਲ ਟਾਕ ਹੋਊਗੀ ਨਾ ਉਹ ਤਾਂ।
ਨਹੀਂ ਨਹੀਂ, ਟੇਬਲ ਵੇਖਿਓ ਮਾੜਾ ਜਿਹਾ।
ਤਹਿਸੀਲਦਾਰ ਸਾਹਿਬ ਵੀ ਇੱਥੇ ਆ।
ਝੰਡੇਰ ਮਹਾਂਪੁਰਖਾਂ ਨੇ ਆਪਣਾ, ਪ੍ਰਭਜੀਤ ਜੀ, ਪ੍ਰਭਜੀਤ ਜੀ, ਝੰਡੇਰ ਮਹਾਂਪੁਰਖਾਂ ਨੇ 16 ਘਰ ਆਉਂਦੇ, ਇੱਕ ਵੀ ਘਰ ਨੇ ਜ਼ਮੀਨ ਪੈਸੇ ਲਏ?
ਭੱਜੇ ਕਦੋਂ ਟੇਬਲ ਟਾਪ ਤੋਂ? ਭੱਜੇ ਕਦੋਂ ਆ? ਭੱਜੇ ਕਦੋਂ ਆ?
ਵੀਡੀਓ ਬਣਾਉਣਾ ਭਰਾਵਾ ਯਾਰ,
ਹੋ ਜਾ, ਹੋ ਜਾ, ਹੋ ਜਾ।
ਤੁਸੀਂ ਕੋਈ ਬਗਾਨੇ ਨਹੀਂ ਜੇ।
ਹੱਦ ਹੋ ਗਈ ਆ।
ਪੁੱਛ ਲਓ, ਇੱਕ ਵੀ ਘਰ ਨੇ,
ਕੀ ਹੋ ਗਿਆ? ਵੀਡੀਓ ਬਣਾਉਣਾ ਆ।
ਹਾਂ, ਤੇ ਬਣਾਈ ਜਾਓ।
ਇੱਕ ਵੀ ਘਰ ਨੇ ਪੈਸੇ ਨਹੀਂ ਲਏ।
ਉਹ ਪਿੱਛੇ ਬਣ ਰਹੀ ਆ, ਅਸੀਂ ਕਿਹੜੇ
1 ਰੁਪਈਆ ਨਹੀਂ ਚੁੱਕਿਆ ਕਿਸੇ ਨੇ।
16 ਘਰਾਂ ਨੇ ਇੱਕ ਵੀ ਪੈਸਾ ਨਹੀਂ ਲਿਆ।
ਅੱਗੇ ਚੱਕ ਬਣਾਉਣਾ।
ਪੈਸੇ ਚੁੱਕੇ ਆ, ਵੇਖੋ
ਜੇ ਪੈਸੇ ਚੁੱਕੇ ਆ, ਨਹੀਂ ਡੱਕਦੇ ਸੀ,
ਸਰਕਾਰਾਂ ਤੋਂ ਹਾਂ, ਕੀ ਇਹ ਕਿੱਥੇ ਕਾਹਦੀ
ਇਹ ਗੱਲ, ਮੇਰੀ ਗੱਲ ਸੁਣੋ।
ਨਹੀਂ ਡੱਕਦੇ।
ਬੋਲ ਪ੍ਰੈਸ ਤੇਰੀ ਦੁਕਾਨ ਲਿਆ? ਕਿਹੜਾ ਕਾਰਡ ਲੈ, ਕਿਹੜਾ
ਚਲੋ ਠੀਕ ਆ, ਸਰਕਾਰ ਨੇ
ਤੇ ਫਿਰ ਬਣਾਈ ਜਾਓ ਨਾ, ਫਿਰ ਖਲੋ ਕੇ ਆਰਾਮ ਨਾਲ ਬਣਾਉਣੇ, ਸਾਡਾ ਧੱਕੇ ਮਾਰੀ ਜਾਓ।
ਕਾਰਡ ਆ ਤੇਰਾ ਲਿਆ?
ਤੁਸੀਂ ਉਹ ਗੱਲ ਵਜਾਉਣੀ ਆ, ਸਾਨੂੰ ਇਹਦੇ ਲਈ ਕੋਈ ਦੋ ਰਾਇ ਨਹੀਂ ਹੈਗੀਆਂ, ਸਾਨੂੰ ਪਤਾ।
ਉਹ ਗੱਲ ਕਰ ਲੈਣ।
ਪਰ ਬਗੈਰ ਪੈਸੇ ਦਿੱਤਿਆਂ ਤੋਂ ਕਿਸੇ ਦਾ ਭਾਗ ਖੋਲ ਗਏ, ਕੀ ਇਹ ਵਾਜਬ ਆ?
ਜਦੋਂ ਤੁਹਾਨੂੰ ਪੈਸੇ ਦਿੰਦੇ, ਕਿਉਂ ਨਹੀਂ ਲੈਂਦੇ ਫਿਰ?
ਕੌਣ ਦਿੰਦਾ?
ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ
36 ਲੱਖ ਨਾ ਹੋ ਜੂ।
ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਕਰੋ, ਦਿੰਦੇ ਨਹੀਂ ਕਿ ਪੂਰੇ ਨਹੀਂ ਦਿੰਦੇ?
ਦਿੰਦੇ, ਨਹੀਂ ਦਿੰਦੇ
ਪੂਰੇ ਨਹੀਂ ਦਿੰਦੇ।
ਹਾਂ, ਦੋ ਗੱਲਾਂ ਨਾ ਨਾ ਕਰੋ।
ਪੈਸਾ ਪੂਰਾ ਮਿਲ ਨਹੀਂ ਦਿੰਦੇ ਨਹੀਂ ਪੈਸੇ।
ਹਾਂ, ਹਰ ਵਾਰੀ ਦੋ ਦੋ ਗੱਲਾਂ ਤੇ ਨਾ ਆਇਆ ਕਰੋ, ਇੱਕ ਗੱਲ ਕਰਿਆ ਕਰੋ।
ਨਹੀਂ, ਪੂਰੇ ਨਹੀਂ ਦਿੰਦੇ। 36 ਲੱਖ ਰੁਪਏ ਨਾਲ ਐਸਪੀ ਸਾਹਿਬ ਨਹੀਂ ਹੁੰਦਾ।
ਅਜੇ ਕਈ ਗੱਲਾਂ ਵਾ, ਵੇਖੋ ਮੇਰੀ ਗੱਲ ਸੁਣੋ, ਇੱਕੋ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਜਿਹੜੀ ਗੱਲ ਹੈ ਉਹ ਤੁਸੀਂ ਉਹਨਾਂ ਨਾਲ ਟੇਬਲ ਟਾਕ ਕਰੋ ਵੀ ਸਾਨੂੰ ਆਹ ਨਹੀਂ ਦਿੰਦੇ, ਉਹਦੇ ਨਾਲ ਕਰੋ।
ਐਸਪੀ ਸਾਹਿਬ, ਗੱਲ ਸੁਣੋ ਮੇਰੀ ਇੱਕ ਮਿੰਟ, ਇੱਕ ਮਿੰਟ, ਐਸਪੀ ਸਾਹਿਬ, ਗੱਲ
ਅਨੇਕਾਂ ਵਾਰ
ਇੱਕ ਨਾਲ ਗੱਲ
ਗੱਲ ਇਦਾਂ
ਕੋਈ ਮਾੜਾ ਪਿੱਛੇ ਹਟ ਜਾਓ, ਆਪਣੇ ਬੰਦੇ, ਆਪਣੇ ਬੰਦੇ ਮਾੜਾ ਪਿੱਛੇ ਹਟ ਜਾਓ।
ਮੇਰਾ ਇਹ ਨਹੀਂ ਗਾ ਵੀ
ਖੋਲ ਜੋ, ਖੋਲ ਜੋ, ਹਵਾ ਆਉਣ ਦੋ।
ਤਰੀਕੇ ਕਰ
ਜ਼ਮੀਨ ਦੇ ਪੈਸੇ ਦੇ ਉੱਤੇ ਥੋੜਾ ਰੇਟ ਦੇ ਕੇ ਧੱਕੇ ਨਾਲ ਜ਼ਮੀਨ ਵਾਲੀ। ਕਈ ਮੁਸ਼ਕਲਾਂ ਵਾ, ਰਾਹਾਂ ਦੀਆਂ ਮੁਸ਼ਕਲਾਂ ਵਾ ਇਹਦੇ ਵਿੱਚ, ਇਹਦੇ ਬੋਰ ਕਨੈਕਸ਼ਨਾਂ ਦੀਆਂ ਮੁਸ਼ਕਲਾਂ ਵਾ, ਮੜੀਆਂ ਨੂੰ ਰਾਹ ਵਾ, ਗੁਰਦੁਆਰੇ ਨੂੰ ਰਾਹ, ਕਈ ਮੁਸ਼ਕਲਾਂ।
ਵੀਰ ਮੇਰੇ ਕਹਾਂ ਇੱਥੋਂ ਫੋਟੋ ਨਹੀਂ ਖਿੱਚੀ, ਉਹ ਬਾਹਰ ਖਿੱਚੀ, ਤੂੰ ਤੇ ਗਾਂਹ ਵੜੀ ਜਾਣ ਡਿਆ। ਧੱਕੇ ਗੱਲ ਕਰਨ ਦੇ ਨੇ ਤੁਹਾਡੇ ਬੰਦੇ ਕਰਨ ਦੇ
ਗੁਰਦੁਆਰੇ ਢੈਂਦੇ ਵਿੱਚ
ਗੁਰਦੁਆਰੇ ਵਿੱਚ
ਤੇ ਫੇਰ
ਸੰਗੀ ਗੁਰਦੁਆਰਾ ਢਹਿ ਰਿਹਾ, ਘਰ ਢਹਿ ਰਹੇ।
ਨਹੀਂ ਮੰਨਦੇ ਫੋਟੋ।
ਰੋਜ਼ ਤੁਸੀਂ ਸਾਡੇ ਕੋਲ ਆਉਂਦੇ, ਕਿਹੜੇ ਕੋਲ ਆਪਾਂ ਨਵੇਂ ਮਿਲਦੇ।